ਤੱਕ ਪਹੁੰਚੇ, ਅੱਜ ਸ਼ਰਾਧ ਹੋ ਰਹੇ ਸਨ। ਭਗਤ ਜੀ ਨੂੰ ਕਹਿੰਦੇ ਸ਼ਾਮਲ ਹੋਇਓ। ਭਗਤ ਜੀ ਕਹਿੰਦੇ ਕੀ ਕਰਨਾ ਹੈ? ਕਹਿੰਦੇ ਪਿੱਤਰਾਂ ਨੂੰ ਖੀਰ ਖਵਾਉਣੀ। ਕਹਿੰਦੇ ਠੀਕ ਹੈ। ਭਗਤ ਜੀ ਆਏ ਨੇ। ਉਹ ਕਿਸੇ ਨੇ ਆ ਕੇ ਦੱਸਿਆ ਵੀ ਜਿਸ ਕਬੀਰ ਨੂੰ ਉਡੀਕ ਰਹੇ ਹੋ ਨਾ, ਉਹ ਪਿੰਡ ਦੇ ਬਾਹਰ ਜਿਹੜੀ ਗਾਂ ਮਰੀ ਉਹਨੂੰ ਘਾਹ ਲੈ ਕੇ ਅੱਗੇ ਬੈਠਾ ਹੋਇਆ। ਤੋ ਗਏ ਉੱਥੇ, ਕਬੀਰ ਇਹ ਕੀ ਕਰਦਾ ਹੈ? kabirji ਕਹਿੰਦੇ ਗਾਂ ਨੂੰ ਮੈਂ ਘਾਹ ਖਵਾ ਰਿਹਾ। ਉਹ ਕਹਿੰਦੇ ਤੈਨੂੰ ਪਤਾ ਨਹੀਂ ਵੀ ਗਾਂ ਮਰ ਚੁੱਕੀ ਹੈ, ਜਿਹੜਾ ਮਰਿਆ ਜਾਨਵਰ ਘਾਹ ਕਿੱਥੋਂ ਖਾਏਗਾ? ਭਗਤ ਜੀ ਕਹਿੰਦੇ ਜੇ ਇਹ ਮਰੀ ਗਾਂ ਘਾਹ ਨਹੀਂ ਮੇਰੇ ਕੋ ਖਾਏਗੀ, ਜਿਹੜੇ ਕਦੋਂ ਦੇ ਮਰ ਗਏ ਤੁਹਾਡੀ ਖੀਰ ਕਦੋਂ ਖਾਣਗੇ ਉਹ? ਇਹ ਤੇ ਫਿਰ ਵੀ ਜਿੰਦੀ ਸੀ, ਮਰ ਗਈ, ਇਹਦਾ ਤੇ ਹੱਡ ਮਾਸ ਪਿਆ ਸਾਹਮਣੇ, ਇਹਦਾ ਤੇ ਸਰੀਰ ਦਿਸ ਰਿਹਾ, ਤੇ ਜਿਨ੍ਹਾਂ ਨੂੰ ਖੀਰ ਪੂੜੇ ਤੁਸੀਂ ਖਵਾਉਣੇ ਨੇ ਉਹਨਾਂ ਦਾ ਸਰੀਰ ਹੈ ਹੀ ਕੋਈ ਨਹੀਂ। ਜੇ ਇਹ ਗਾਂ ਘਾਹ ਨਹੀਂ ਨਾ ਖਾ ਸਕਦੀ ਮਰੀ, ਤੇ ਤੁਹਾਡੇ ਇਹ ਖੀਰ ਪੂੜੇ ਵੀ ਤੁਹਾਡੇ ਉਹਨਾਂ ਨੇ ਨਹੀਂ ਖਾਣੇ। ਜੇ ਖਵਾਉਣੇ ਸੀ ਜਿਉਂਦਿਆਂ ਨੂੰ ਖਵਾਉਂਦੇ, ਉਹਨਾਂ ਨੂੰ ਆਪਾਂ ਬਿਰਧ ਆਸ਼ਰਮ ਤੋਰਦੇ। ਜੀਵਤ ਪਿਤਰ ਨਾ ਮਾਨੈ ਕੋ, ਮੂਏ ਸਿਰਾਧ ਕਰਾਹੀ। ਪਿੱਤਰ ਵੀ ਬਪਰੇ ਕੋ ਕਿਉ ਪਾਵੈਂ, ਕਊਆ ਕੂਕਰ ਖਾਹੀ। ਫਿਰ ਕਾਂ ਕੁੱਤੇ ਖਾ ਜਾਂਦੇ ਨੇ। ਤੋ ਵੇਖੋ ਕਿੱਡੀ ਕ੍ਰਾਂਤੀ ਸੀ।